ਕੇ ਸਿੰਘ ਸਾਹਿਬ ਨੂੰ ਸੇਵਾਮੁਕਤ ਕਰਨਾ ਬੇਹਦ ਨਿੰਦਣਯੋਗ ਤੇ ਮੰਤ ਭਾਗਾ ਹੈ ਤੇ ਮੈਂ ਆਪਣੇ ਤੌਰ ਤੇ बतौर ਮੁੱਖ ਸੇਵਾਦਾਰ बतौर ਪ੍ਰਧਾਨ ਨੈਤਿਕ ਤੌਰ ਤੇ ਇਹ ਮਹਿਸੂਸ ਕਰਦਾ ਵੀ ਇਹ ਸਿੰਘ ਸਹਿਬਾਨ ਨੇ ਇਹ ਜਿਹੜੀ ਪੋਸਟ ਪਾਈ ਆ ਨੈਤਿਕ ਤੌਰ ਤੇ ਜ਼ਿੰਮੇਵਾਰੀ ਚੱਕਦਾ ਮੈਂ ਤਰੰਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨ ਕੇ ਦੋਸਤੀ ਭਾਦਣਾ। ਔਰ ਨਾਲ ਦੀ ਨਾਲ 7 ਮੈਂਬਰੀ ਜਿਹੜੀ ਕਮੇਟੀ ਆ ਉਹ ਕਮੇਟੀ ਦਾ ਮੈਨੂੰ ਮੁਖੀ ਥਾਪਿਆ ਸੀ ਉਦੋਂ ਤੋਂ ਵੀ ਸਿੰਘ ਸਾਹਿਬ ਨੇ ਮੈਂ ਜਿੱਦ ਕੀ ਮੈਨੂੰ ਪਾਰਕ ਕੀਤਾ ਜਾਵੇ। ਇੱਕ ਮੈਂ ਤੁਹਾਡੇ ਸਾਹਮਣੇ ਥਾਣੀ ਕਹਿਣਾ ਚਾਹਣਾ ਇਹ ਉਸ ਉਹਨਾਂ ਦੇ ਕਹਿਣ ਦਾ ਸਤਕਾਰ ਆ ਕਿ ਨੈਤਿਕ ਤੌਰ ਤੇ ਮੈਂ ਮਹਿਸੂਸ ਕਰਦਾ ਕਹਿੰਦੇ ਸਿੰਘ ਸਾਹਿਬ ਨੇ ਇਹ ਗੱਲ ਕਹੀ ਆ ਤੇ ਭਾਵੇਂ ਐਗਜ਼ੈਕਟਿਵ 14 ਮੈਂਬਰ ਨਾਲ ਵੀ ਸੀ ਤੇ ਉਸ ਦਿਨ ਜਿਹੜਾ ਇੱਥੇ ਡਿਸਕਸ਼ਨ ਹੋਈ 1.5 ਘੰਟਾ ਉਹ ਲਗਾਤਾਰ 1.5 ਘੰਟੇ ਦੇ ਵਿੱਚ ਖੁੱਲਾ ਸਮਾਂ ਸਾਰਿਆਂ ਨੂੰ ਦਿੱਤਾ ਗਿਆ ਤਾਂ ਕਿ ਕਿਸੇ ਤੇ ਕੋਈ ਵਿਚਾਰ ਜਿਹੜੇ ਆ ਉਹ ਰਹਿ ਨਾ ਜਾਣ ਸਮੂਹਿਕ ਤੌਰ ਤੇ ਪ੍ਰਧਾਨ ਕਿਉਂਕਿ ਮੁਖ ਹੁੰਦਾ ਤੇ ਮੈਂ ਉਸ ਆਦਮ ਤੇ ਸਤਿਕਾਰ ਤਹਿਤ ਜੀਸ ਪ੍ਰਧਾਨਗੀ ਅਹੁਦੇ ਤੋਂ ਤਰਾਂਤ ਤਸਦੀਕਾ ਦਿਨਾ ਗੁਰੂ ਸਾਹਿਬ ਕਿਰਪਾ ਕਾਰਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਰਮੌਰ ਸੰਸਥਾ ਆ। ਔਰ ਅਕਾਲ ਪੱਖ ਸਿੱਖਾਂ ਦਾ ਸਰਮੌਰ ਤਖਤ ਜਿੱਥੋਂ ਕੋਈ ਵੀ ਸਖਮੁਨਕਰ ਨਹੀਂ ਹੁੰਦਾ। ਤੇ ਸ਼੍ਰੋਮਣੀ ਅਕਾਲੀ ਦਲ ਵੀ ਇਸ ਤਖਤ ਸਾਹਿਬ ਦੀ ਥਾਪੂ ਜਥੇਬੰਦੀ ਆ। ਸਮਾਂ ਬਹੁਤ ਕੰਬੀਜਰ ਚੱਲ ਰਿਹਾ। ਸਰਕਾਰਾਂ ਦੇ ਸਿੱਧੇ ਤੇ ਸਿੱਧੇ ਤੌਰ ਦੇ ਉੱਤੇ ਬੜੇ ਯਤਨ ਆ। ਕਿ ਇਹਨਾਂ ਜਫੇਬੰਦੀਆਂ ਨੂੰ ਕਿਵੇਂ ਕਮਜ਼ੋਰ ਕੀਤਾ ਜਾਵੇ ਮੈਂ ਖਾਲਸਾ ਪੰਥ ਨੂੰ ਫਿਰ ਦੁਬਾਰਾ ਨਿਮਰਤਾ ਸਹਿਤ ਬੇਨਤੀ ਕਰਦਾ ਧੰਮੀ ਵਰਗਾ ਆਊਗਾ ਚਲਿਆ ਜਾਊਗਾ ਜਫੇਬੰਦੀ ਸਾਈ ਕੋ ਵੀ ਬੋਨੇ ਹੋ ਜਾਣਗੇ ਮੈਂ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕੀਤੀ ਸੀ ਦੂਸਰੀ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਕਿ ਮੈਂ ਪਹਿਲਾਂ ਵੀ ਕਿਹਾ ਸੀ ਮੈਂ ਤੁਹਾਡੇ ਸਵਾਲ ਜਵਾਬ ਜਿਹੜੇ ਆ ਆ ਇਹਦੇ ਵਿੱਚ ਹੀ ਦੇ ਦਿੰਦੇ ਆ ਤੇ ਕਈ ਵਾਰੀ ਹੁੰਦਾ ਕੀ ਆ ਕਿ ਆਪਾਂ ਐਸੇ ਇਲਜਾਜ਼ ਦੇ ਵਿੱਚ ਪੈ ਜਨਨੇ ਆ ਜਿਹੜੀ ਗੱਲ ਬੁਲਾਰੇ ਨੇ ਕਹਿਣੀ ਹੁੰਦੀ ਉਹ ਗੱਲ ਕਹਿ ਨਹੀਂ ਹੁੰਦੀ ਤੇ ਉਹ ਟੈਂਟ ਹੋਰ ਪਾਸੇ ਨੂੰ ਹੋ ਜਾਂਦੀ ਸੋ ਮੈਂ ਜਿਹੜੀਆਂ ਮੇਰੀਆਂ ਭਾਵਨਾਵਾਂ ਸੀ ਉਹ ਮੈਂ ਤੁਹਾਨੂੰ ਸਾਰੀਆਂ ਝਾਰ ਕਰਤੀਆਂ ਤੇ ਤੁਹਾਡਾ ਧੰਨਵਾਦ ਵੀ ਕਰਦਾ ਕਿ ਤੁਸੀਂ ਵੀ ਬਹੁਤ ਸਾਥ ਦਿੱਤਾ ਕਈਆਂ ਨਾਲ ਮੇਰੀ 1 ਟੂ 1 ਵੀ ਕਈਆਂ ਨਾਲ 1 ਟੂ 1 ਨਹੀਂ ਵੀ ਹੋਈ ਤੁਹਾਡਾ ਵੀ ਆਪਣਾ ਤਰਕ ਹੁੰਦਾ ਵੀ ਕੋਈ ਮਾੜੀ ਮੋਟੀ ਜਿਹੜੀ ਆ ਖਬਰ ਦਾ ਉਹ ਆਪਣੇ ਉਹਦੀ ਕਾਰਜਸ਼ੀਲ ਹੋ ਜਾਏ ਪਰ ਕਈ ਵਾਰੀ ਮੇਰੇ ਕੋ ਵੀ ਵਕਤ ਨਹੀਂ ਹੁੰਦਾ ਪਰ ਮੈਂ ਤੁਹਾਡਾ ਹਮੇਸ਼ਾ ਹੀ ਰੀਣੀ ਵੀ ਆ ਧੰਨਵਾਦ ਵੀ ਕਰਦਾ ਮੀਡੀਆ ਨੇ ਹਮੇਸ਼ਾ ਬਹੁਤ ਸਾਥ ਦਿੱਤਾ ਇੱਕ ਗੱਲ ਮੈਂ ਤੁਹਾਨੂੰ ਕਹਿਣੀ ਚਾਹੁੰਦਾ ਤੁਹਾਡਾ ਵੀ ਯੋਗਦਾਨ ਹੈ ਕਈ ਵਾਰੀ ਆਪਾਂ ਚਰਚਾਵਾਂ ਵਿੱਚ ਇਦਾਂ ਦੀਆਂ ਛੇੜ ਦੰਨੀਆਂ ਆ ਜਿਹੜੀਆਂ ਗੁਰੂ ਘਰ ਦੀਆਂ ਮਰਿਆਦਾਵ ਦੇ ਅਨੁਕੂਲ ਨਹੀਂ ਤੇ ਗੁਰੂ ਸਾਹਿਬ ਕਿਰਪਾ ਕਰਨ ਇਹ ਮਰਿਆਦਾਵਾਂ ਦਾ ਆਪਾਂ ਜੇ ਪਾਲਨ ਨਾ ਕਰਾਂਗੇ ਫਿਰ ਆਪਣੇ ਵੀ ਕਰਤਾਰ ਕੋਈ ਕੱਲ ਨੂੰ ਆਪਾਂ ਵੀ ਸਾਡੇ ਵਾਲੀ ਉਮਰ ਅੱਚ ਜਾਣਾ ਹੈ। ਸੋ ਫਿਰ ਦੁਬਾਰਾ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਵਾਹਿਗੁਰੂ ਦੀ ਕਾ ਖਾਲਸਾ, ਵਾਹਿਗੁਰੂ ਦਾ ਸਿਮਰ ਕੀਤਾ ਆਪਣਾ ਹਸਤੀਫਾ ਦਿੱਤਾ। ਇਹਨੂੰ ਪ੍ਰਵਾਨ ਕਰਨਾ ਹੌਸਲੀ ਤੇ ਜ਼ਿੰਮੇਵਾਰੀ ਇਹ ਮੈਂ ਇਹ ਮੈਂ ਮੈਂ ਪਹਿਲਾਂ ਗਿਆ ਦੀ ਅੰਮ੍ਰਿਤਾਲ ਅੰਮ੍ਰਿਤਾਲ ਮੈਂ ਪਹਿਲਾਂ ਕਿਹਾ ਸੀ ਮੈਂ ਇਸ ਬਾਤ 'ਚ ਨਹੀਂ ਪੈਣਾ। ਮੈਂ ਆਪਣਾ ਹਸਤੀਫਾ ਜਿਹੜਾ ਆ ਅੰਤਰ ਕਮੇਟੀ ਨੂੰ ਦਿੱਤਾ ਕਿਉਂਕਿ ਅੰਤਰ ਕਮੇਟੀ ਦੇ ਉਦੇਦਾਰਾਂ ਨਾਲ ਇਹ ਹੁਣ ਉਹ ਸੋਚਣ ਨੂੰ ਨਹੀਂ ਕਿ ਕੱਟ ਮੈਂ ਆਪਣਾ ਪ੍ਰਤ ਕਰ ਦਿੰਦਾ